ਰਿੰਪੀ, ਕੀ ਕਰਨ ਡਈ, ਬੈਠੀ ਆ?
ਆਹ ਬੈਠੀ ਆ, ਮੈਂ ਲੱਗੀ ਧਾਰਾਂ ਕੱਢਣ।
ਅੱਛਾ।
ਸੋਚਣ ਡਈ ਆ ਤੇ ਬਹਿ ਗਈ ਆ ਵੀ ਤੈਨੂੰ ਵੇਖ ਕੇ ਬਹਿ ਗਈ, ਮੈਂ ਕਿਹਾ ਚਾਚੀ ਆਉਣ ਡਈ ਆ।
ਮੈਂ ਵੀ ਉਹ ਦੋਵੇਂ ਜੀ ਬੈਠੇ ਸੀਗੇ।
ਅੱਛਾ।
ਤੇ ਮੈਂ ਫਿਰ ਉੱਠ ਕੇ ਤੇ ਮੈਂ ਕਿਹਾ ਚੱਲ ਮੈਂ ਤੇਰੇ ਵੱਲੋਂ ਹੋ ਕੇ ਆਉਂਦੀ ਆ, ਤੂੰ ਵੀ ਨਹੀਂ ਆਈ, 2-3 ਦਿਨ ਹੋ ਗਏ ਆ।
ਮੇਰਾ ਟਾਈਮ ਹੀ ਨਹੀਂ ਲੱਗਦਾ ਚਾਚੀ, ਪੱਠੇ ਪਾ ਲਾ, ਰੋਟੀ ਪਾਣੀ ਕਰ ਲਾ ਤੇ ਸਾਰੀ ਦਿਹਾੜੀ ਆਹੋ ਕੰਮ ਹੀ ਨਹੀਂ ਮੁੱਕਦਾ।
ਹਾਂ,
ਹੋਰ ਸੁਣਾ ਤੂੰ, ਕੁੜੀ ਦਾ ਸੁਣਾ, ਸਮਰੀਤ ਦਾ।
ਸਮਰੀਤ ਠੀਕ ਵਾ, ਖੁਸ਼ ਵਾ।
ਹਾਂ ਹਾਂ, ਤੇ ਕਰਦੀ ਪਿਆਰ ਕਰਦੀ ਆ?
ਹੈਂ, ਅਜੇ ਤੇ ਬੜਾ ਰਿੰਪੀ ਕਰਦੀ ਆ। ਉਹ ਨਹੀਂ ਵੀ ਅਜੇ ਤੇ ਬੜਾ ਕਰਦੀ ਕੁੜੀ ਦੇ ਨਾਲ, ਤੇ ਕੁੜੀ ਵੀ ਖੁਸ਼ ਵਾ।
ਹਾਂ ਹਾਂ।
ਜਿਸ ਤਰ੍ਹਾਂ ਮੇਰੇ ਵੀ ਮਨ ਤੋਂ ਨਾ ਬੋਝ ਜਿਹਾ ਹਲਕਾ ਹੋ ਗਿਆ ਵਾ।
ਅੱਛਾ।
ਹਾਂ,
ਤੇ ਖਿਆਲ ਵੀ ਰੱਖਿਆ ਕਰ, ਕੀ ਪਤਾ ਹੁੰਦਾ ਵੇ ਚੋਰੀ ਛੱਪੇ ਇਹੋ ਜਿਹੀਆਂ ਦਬਕਮਦੀ ਨਾ ਹੋਏ ਕੁੜੀ ਨੂੰ।
ਨਹੀਂ ਮੈਂ ਕੋਈ ਪੁੱਛਿਆ ਵਾ ਸਮਰੀਤ ਨੂੰ।
ਆਹੋ, ਡਰਦੀ ਨਾ ਕਹਿੰਦੀ ਹੋਏ ਵੀ।
ਨਹੀਂ ਨਹੀਂ, ਆਂਦੀ ਆਪਣੇ ਦਾਦੀ ਮੇਰੇ ਨਾਲ ਬਹੁਤ ਮੰਮਾ ਪਿਆਰ ਕਰਦੀ ਆ, ਮੇਰੀ ਮੰਮਾ ਵਾਂਗੂ ਕਰਦੀ ਆ।
ਹੂੰ। ਅੱਛਾ
ਆਹੋ, ਤੇ ਆ ਸੇਵੀਆਂ ਦਾ ਆਖਿਆ ਉਹਨੇ ਤੇ ਉਸੇ ਵੇਲੇ ਸੇਵੀਆਂ ਰਿੰਨ ਕੇ ਤੇ ਉਹਨੇ ਕੁੜੀ ਨੂੰ ਦਿੱਤੀਆਂ।
ਅੱਛਾ
ਸੇਵੀਆਂ ਦੀ ਉਹ ਸ਼ੌਕੀਨ ਵਾ ਨਾ।
ਅੱਛਾ ਅੱਛਾ।
ਆਹ,
ਹਾਂ, ਤੇ ਕੀ ਕਰਨ ਡਈ ਸੀ?
ਹੁਣ ਕੁਛ ਵੀ ਨੀ, ਦੋਵੇਂ ਜੀ ਬੈਠੇ ਸੀ ਤੇ ਕੁੜੀ ਸੇਵੀਆਂ ਖਾਣ ਡਈ।
ਅੱਛਾ।
ਹਾਂ,
ਹੋਰ ਸੁਣਾ।
ਹੋਰ ਠੀਕ ਵਾ।
ਤੇ ਸਕੂਲ ਉਸੇ ਜਾਂਦੀ ਆ?
ਸਕੂਲੇ ਤੇ ਉਹ ਉਸੇ ਹੀ ਜਾਣ ਡਈ ਆ, ਪਰ ਉਦੋਂ ਤੈਨੂੰ ਪਤਾ ਹੀ ਆ ਸਕੂਲੇ ਬੱਸ ਸਵਖਤੇ ਆ ਜਾਂਦੀ ਸੀ, ਤੇ ਅੱਗੇ ਤੋਂ ਉਹਦੀ ਮੰਮੀ ਨੇ ਸਕੂਟਰੀ ਫੜਨੀ ਤੇ ਝੱਟ ਉਹਨੇ ਚੜਾ ਆਉਣਾ, ਤੇ ਸਵਖਤੇ ਉੱਠ ਕੇ ਤਿਆਰ ਕਰਨੀ, ਤੇ ਤੈਨੂੰ ਪਤਾ ਮੇਰੇ ਕੋਲ ਤਾਂ ਹੁੰਦੀ ਨਹੀਂ ਸੀ।
ਆਹ ਹਾਂ।
ਤੇ ਅਸੀਂ ਫਿਰ ਥੋੜਾ ਜਿਹਾ ਸਕੂਲ ਲੇਟ ਲੱਗਦਾ ਸੀ, ਉੱਥੇ ਘਲਾਉਣ ਡੈ ਪਏ।
ਅੱਛਾ।
ਤੇ ਹੁਣ ਡਈ ਉਹ ਆਖਣ ਗੋਪੀ ਜੋਧੇ ਨੂੰ ਵੀ ਆਪਾਂ ਉਸੇ, ਉਹ ਆਂਦੀ ਆ ਮੇਰਾ ਜੀਅ ਨੀ ਲੱਗਦਾ, ਮੇਰੀਆਂ ਸਹੇਲੀਆਂ ਵਾ ਉੱਥੇ, ਤੇ ਮੰਮਾ ਮੇਰਾ ਪੜ੍ਹਨ ਨੂੰ ਜੀਅ ਨੀ ਕਰਦਾ ਆਪਣੀਆਂ ਸਹੇਲੀਆਂ ਤੋਂ ਬਗੈਰ।
ਹਾਂ ਹਾਂ
ਤੇ ਇਹ ਆਂਦੀ ਆ ਵੀ ਚੱਲ ਕੋਈ ਗੱਲ ਨੀ, ਜੋਧੇ ਨਾਲ ਡਈ ਸੀ, ਮੈਨੂੰ ਵੀ ਆਵਾਜ਼ ਮਾਰ ਲਈ ਵੀ ਮੰਮੀ ਗੱਲ ਸੁਣ।
ਹਾਂ।
ਤੇ ਮੈਂ ਫਿਰ ਜੋਧੇ ਨੇ ਮੈਨੂੰ ਦੱਸਿਆ, ਆਂਦਾ ਵੀ ਇਹ ਆਹ ਗੱਲ ਆਂਦੀ ਆ ਵੀ ਮੈਂ ਛੱਡ ਆਇਆ ਕਰੂੰਗੀ, ਨਾਲੇ ਮੈਂ ਲੈ ਆਇਆ ਕਰੂੰ, ਸਵਖਤੇ ਤਿਆਰ ਕਰਕੇ ਘੱਲਿਆ ਕਰੂੰਗੀ।
ਅੱਛਾ।
ਤੇ ਮੈਂ ਵੀ ਆਖਿਆ ਚਲੋ ਤੁਸੀਂ ਕਰ ਲਓ ਦੋਵੇਂ ਜੀ ਸਲਾਹ।
ਹੂੰ।
ਤੇ ਉਹ ਬੈਠੇ ਸੀਗੇ, ਤੇ ਮੈਂ ਕਿਹਾ ਚੱਲ ਕੋਈ ਗੱਲ ਨੀ। ਆਂਦੀ ਮੈਨੂੰ ਸਕੂਟਰੀ ਚਲਾਉਣੀ ਆਉਂਦੀ ਆ,
ਆਹੋ, ਛੱਡ ਆਇਆ ਕਰੂ, ਲੈ ਆਇਆ ਕਰੂ।
ਤੇ ਲੈ ਵੀ ਆਇਆ ਕਰੂੰ, ਛੱਡ ਵੀ ਆਇਆ ਕਰੂੰਗੀ।
ਅੱਛਾ, ਚਲੋ।
ਤੇ ਹੋਰ ਬੜੀ ਸੋਹਣੀ ਗੱਲ ਵਾ, ਹੋਰ ਕੀ ਆ ਲੈਣਾ।
ਆਹੋ, ਚੱਲ ਹੋਰ ਵਧੀਆ ਵਾ।
ਹੈਂ, ਤੇ ਆਹੋ,
ਤੇ ਪਰ ਖਿਆਲ ਵੀ ਰੱਖਿਆ ਕਰੀ, ਉਹ ਨਾ ਨਾ ਹੋਏ ਮੁੜ ਕੇ।
ਅਜੇ ਤੇ ਬੜਾ ਕਰਨ ਡਈ ਉਹ, ਖਿਆਲ ਤੇ ਰੱਖਦੀ, ਧਿਆਨ ਤੋਂ ਤਰ੍ਹਾਂ ਮੈਂ ਰੱਖਦੀ ਆ।
ਆਹੋ, ਹੋ ਗਏ 2 ਕੁ ਮਹੀਨੇ ਤੇ ਆਈ ਨੂੰ।
ਆਹ 2 ਮਹੀਨੇ ਹੋ ਗਏ ਆ, ਬੰਦਾ ਤੇ 10 ਮਿੰਟਾਂ 'ਚ ਪਛਾਣ ਲਈਦਾ।
ਹੂੰ
ਤੇ ਪਰ ਅਜੇ ਬਹੁਤ ਚੰਗੀ ਆ ਜੋਦੇ ਨਾਲ ਵੀ ਤੇ ਕੁੜੀ ਨਾਲ ਵੀ।
ਹੂੰ
ਤੇ ਕੁੜੀ ਨੂੰ ਵੀ ਮੈਂ ਪੁੱਛਦੀ ਰਹਿੰਦੀ ਆ, ਕੁੜੀ ਨੇ ਨਾ ਨਵੀਂ ਫਰਾਕ ਪਾਈ ਤੇ ਮੈਂ ਕਿਹਾ ਇਹ ਤੇ ਧੀਏ ਵਾਂਢੇ ਜਾਣ ਵਾਲੀ ਆ।
ਹੂੰ।
ਤੇ ਉਹ ਗਾੜੀਓਂ ਆਂਦੀ ਮੰਮਾ ਆਂਦੀ ਆਪਾਂ ਹੋਰ ਲੈ ਆਵਾਂਗੇ, ਪਹਿਲੀਆਂ ਪਈਆਂ ਵਾਂ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਕੋਈ ਗੱਲ ਨੀ, ਪਾ ਲਾ ਫਿਰ।
ਸੋਹਣੀ ਲੱਗੀ, ਉਹ ਤਰ੍ਹਾਂ ਉੱਚੀ ਹੋਈ ਜਾਣ ਡਈ ਆ।
ਆਹੋ, ਹੁਣ ਵੱਡੀ ਹੋਈ ਜਾਂਦੀ ਆ ਨਾ।
ਆ ਜੁੱਤੀ ਵੀ ਸੀਗੀ ਤੇ ਉਹ ਵੀ ਉਹਨੇ ਪਾਈ ਤੇ ਮੈਂ ਕਿਹਾ ਚੱਲ ਜੁੱਤੀ ਵੀ ਵਾਂਢੇ ਵਾਲੀ ਸੀ ਤੇ ਮੈਂ ਕਿਹਾ ਪੈਰ ਵੱਡੇ ਹੋ ਜਾਣੇ ਤੇ ਪਈ ਰਹਿਣੀ ਆ।
ਹਾਂ।
ਹਾਂ, ਚੰਗਾ ਫਿਰ ਤੂੰ ਧਾਰਾਂ ਕੱਢਣੀਆਂ ਤੇ ਕੱਢ ਲਾ।
ਆਹੋ, ਮੈਂ ਲੇਟ ਹੋਈ ਜਾਣ ਡਿਆ ਸੀ ਮੇਰਾ ਕੰਮ, ਇਹ ਡਈਆਂ ਹੀ ਡਿੰਗਣ।
ਹਾਂ।
ਮੈਂ ਧਾਰਾਂ ਦਾ ਟਾਈਮ ਹੋਇਆ ਵਾ।
ਚੱਲ ਕੋਈ ਨੀ, ਮੈਂ ਫੇਰ ਆ ਜਾਊਂਗੀ।
ਆਹੋ ਚੱਲ ਮੈਂ ਆਹੋ, ਲੱਗੂ ਮੇਰਾ ਟਾਈਮ ਤੇ ਫਿਰ ਮੈਂ ਚਾਚੀ ਆਉਂਗੀ, ਨਾਲੇ ਵੇਖ ਕੇ ਆਉਂਗੀ, ਘੜੀ ਬਹਿ ਖਲੋ ਕੇ ਆਉਂਗੀ ਉਹਨਾਂ ਨਾਲ ਗੱਲਾਂ ਬਾਤਾਂ ਮਾਰ ਕੇ।
ਤੂੰ ਵੀ ਆਵੀਂ ਹੈਂ। ਹਾਂ। ਹੂੰ। ਆਹੋ ਨਹੀਂ ਆਇਆ ਆਇਆ ਕਰ।
ਆਹ।
ਉਹਦਾ ਵੀ ਚਲੋ ਅਜੇ ਨਵੀਂ ਸਵੀਂ ਆ, ਜੀ ਲੱਗਾ ਰਹਿੰਦਾ, ਕੰਮ ਧੰਦਾ ਤੇ ਸਵਖਤੇ ਨਿਬੇੜ ਲੈਂਦੀ ਆ।
ਆਹ ਤੇ
ਤੇ ਮੁੜ ਕੇ ਉਹ ਅੰਦਰ ਵੜ ਜਾਂਦੀ, ਲੰਮੀ ਪੈ ਜਾਂਦੀ, ਕਰਨਾ ਵੀ ਕੀ ਆ।
ਆਹੋ, ਕਰਨਾ ਵੀ ਕੀ ਆ।
ਆ ਹੁਣ ਗਰਮੀ ਆ ਗਈ ਆ।
ਗਰਮੀ ਆ ਗਈ ਆ।
ਹਾਂ, ਕੱਢ ਲਾ ਧਾਰਾਂ ਫਿਰ।
ਅੱਛਾ, ਕਿੱਡੀ ਖੁਸ਼ ਹੋਣ ਡਈ।
ਮੰਮਾ, ਤੁਸੀਂ ਕੀ ਕਰਨ ਦੇ?
ਹਾਂਜੀ ਪੁੱਤ। ਮੈਂ ਕੱਪੜੇ ਜੋੜਨ ਡਈ ਆ।
ਆਇਓ ਮੇਰੇ ਨਾਲ ਸੈਰ ਕਰਕੇ ਆਈਏ।
ਹੁਣ?
ਹਾਂਜੀ, ਸਵੇਰੇ ਸਵੇਰੇ।
ਸਵੇਰ ਸੈਰ ਜਿਹੜੀ ਹੁੰਦੀ ਉਹ 5-6 ਵਜੇ ਨਾਲ ਕਰੀਦੀ ਆ। ਹੁਣ ਤੇ 8 ਵੱਜ ਗਏ ਬਾਹਰ।
ਕੋਈ ਨਾ। ਕੋਈ ਨਾ, ਆਇਓ ਚੱਲੀਏ, ਮੂਡ ਫਰੈਸ਼ ਹੋ ਜਾਊਗਾ।
ਅੱਛਾ, ਤੇ ਮੇਰੇ ਕੰਮ ਕਿੰਨੇ ਕਰਨੇ ਆ?
ਹਾਂ। ਕੋਈ ਨਾ, ਇੱਕੋ ਰਾਉਂਡ ਕਰਕੇ ਆ ਜਾਂਗੇ।
ਤੇ ਤੂੰ ਕਰਾਉਂਗੀ ਮੇਰੇ ਨਾਲ ਕੰਮ?
ਹਾਂ।
ਹਾਂ, ਕੰਮ ਕਰਨਾ ਨਹੀਂ ਆਉਂਦਾ ਤੇ ਮੈਂ ਕਰਾਉਂਗੀ, ਹਨਾ?
ਹਾਂ। ਹਾਂ।
ਕੱਲ ਨਾ ਚੱਲ ਜੀਏ ਆਪਾਂ।
ਨਹੀਂ, ਅੱਜ ਜੀ ਕਰਦਾ ਵਾ।
ਅੱਛਾ। ਚੱਲ ਬਸ ਚੱਲ ਚਲੀ।
ਆਇਓ ਚੱਲੀਏ।
ਚਲਾ ਮੈਂ ਬਾਅਦ ਚ ਹੀ ਆਣ ਕੇ ਕਰ ਲੈਂਦੀ ਹਾਂ। ਤੇ ਆ ਚੱਪਲ ਪਾ ਕੇ ਜਾਣਾ ਸੀਗਾ ਤੇ ਏਡੀ ਉੱਚੀ ਜੁੱਤੀ ਪਾ ਕੇ ਤੇ ਫੇਰ ਤੁਰ ਪਈ ਤੂੰ।
ਨਹੀਂ, ਮੈਨੂੰ ਇਹੋ ਚੰਗੀ ਲੱਗਦੀ ਆ।
ਹੈਂ?
ਇਹੋ ਚੰਗੀ ਲੱਗਦੀ ਮੈਨੂੰ।
ਲੱਤਾਂ ਥੱਕ ਜਾਣੀਆਂ ਵਾਂ, ਕਿੱਡੀ ਦੂਰ ਤੱਕ ਫੇਰ ਜਾਣਾ ਤੇ।
ਨਾ।
ਸਮਰੀਤ, ਵੇਖ ਕਿੰਨੀ ਧੁੱਪ ਨਾ ਚੜ ਗਈ ਉਹ, ਤੇ ਤੂੰ ਦੂਜਾ ਮੈਨੂੰ ਹੁਣ ਕਹਿਣ ਦੀ ਸੈਰ ਕਰਨ ਨੂੰ, ਹਨਾ?
ਹਾਂਜੀ। ਮੈਂ ਮੰਮਾ ਨੂੰ ਵੀ ਇੱਧਰ ਲੈ ਆਉਂਦੀ ਹੁੰਦੀ ਸੀਗੀ।
ਅੱਛਾ, ਤੇ ਮੰਮਾ ਆ ਜਾਂਦੇ ਹੁੰਦੇ ਸੀ ਏਦਾਂ ਧੁੱਪ ਦੇ ਵਿੱਚ?
ਹਾਂ।
ਹੈਂ? ਤੇ ਕਹਿੰਦੇ ਨੀ ਹੁੰਦੇ ਵੀ ਧੁੱਪ ਚੜ ਗਈ ਇੰਨੀ?
ਹਾਂ। ਨਹੀਂ।
ਹਾਂ।
ਮੰਮਾ ਨੇ ਥੋੜਾ ਜਿਹਾ ਕਹਿਣਾ ਕਿ ਧੁੱਪ ਚੜ ਗਈ ਆ ਤੇ ਨਹੀਂ ਕਰਨੀ, ਪਰ ਫਿਰ ਵੀ ਮੈਂ ਮਨਾ ਲੈਣਾ।
ਹਾਂ। ਹਾਂ। ਅੱਛਾ ਅੱਛਾ, ਠੀਕ ਆ। ਤੇ
ਉਹ ਤੇ ਜਿਹੜੀ ਗੱਲ ਕਵਾਂ ਉਹੀ ਮੰਨ ਲੈਂਦੇ ਹੁੰਦੇ ਸੀ, ਜੋ ਮੈਂ ਕਵਾਂ ਉਹੀ ਬਣਾ ਦਿੰਦੇ ਸੀਗੇ।
ਅੱਛਾ, ਤੇ ਤੂੰ ਦੂਜਾ ਮੈਂ ਗੱਲ ਤੇ ਤੂੰ ਮੇਰੇ ਤੋਂ ਵੀ ਮਨਵਾ ਲੈਂਦੀ ਆ।
ਹਾਂ।
ਹਨਾ?
ਹਾਂ।
ਤੈਨੂੰ ਕਿਹੜੀ ਮੰਮਾ ਜ਼ਿਆਦਾ ਪਿਆਰ ਕਰਦੀ?
ਤੁਸੀਂ ਵੀ ਕਰਦੇ ਹੋ, ਪਰ ਮੇਰੇ ਮੰਮਾ ਉਹ ਜ਼ਿਆਦਾ ਪਿਆਰ ਕਰਦੇ ਸੀਗੇ ਉਹ ਵਾਲੇ।
ਅੱਛਾ।
ਹਾਂ, ਤੁਸੀਂ ਤੁਰ ਕੇ ਆ ਜਾਓ, ਮੈਂ ਦੌੜ ਕੇ ਚੱਲੀ ਹੁਣ।
ਲੈ ਦੌੜ ਵੀ ਗਈ, ਉਹਦੇ ਮੇਰਾ ਸਾਥ ਛੱਡ ਵੀ ਗਈ ਆ।
ਆਈ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਹੌਲੀ ਚੱਲਿਆ ਕਰ, ਸੱਟ ਲਵਾ ਕੇ ਬਹਿ ਗਈ ਆ ਨਾ। ਚੱਲ ਉੱਠ। ਕਿੰਨੇ ਕਿਹਾ ਸੀਗਾ ਤੈਨੂੰ ਇੰਨੀ ਤੇਜ਼ ਦੌੜ? ਬੜੀ ਸੋਹਣੀ ਤੁਰ ਕੇ ਆਉਣ ਡਈ ਸੀ ਤੂੰ।
ਕਿਸ ਤਰ੍ਹਾਂ ਝਿੜਕਣ ਡਈ ਕੁੜੀ ਨੂੰ, ਕੀ ਹੋਇਆ ਵਾ? ਕੀ ਹੋਇਆ ਪੁੱਤ?
ਮੈਂ ਥੱਲੇ ਡਿੱਗ ਗਈ।
ਥੱਲੇ ਡਿੱਗ ਗਈ, ਸੱਟ ਤੇ ਨਹੀਂ ਲੱਗੀ?
ਨਹੀਂ, ਪਰ ਪੀੜ ਹੋਈ ਆ।
ਪੀੜ ਹੋਈ ਆ?
ਹਾਂ।
ਠੀਕ ਹੀ ਰਿੰਪੀ ਮੈਨੂੰ ਆਂਦੀ ਸੀ।
ਕੀ ਕਹਿੰਦੇ ਸੀ ਤੁਹਾਨੂੰ?
ਆਹ ਆਂਦੀ ਸੀ ਕਿ ਵੀ ਵਿਸ਼ਵਾਸ ਨਾ ਕਰਿਆ ਕਰ, ਕਿਸ ਤਰ੍ਹਾਂ ਕੁੜੀ ਨੂੰ ਝਿੜਕਿਆ ਵਾ ਤੇ ਕੀਤਾ ਵਾ।
ਮੈਂ ਡਿੱਗਣ ਤੋਂ ਕਿਹਾ ਉਹਨੂੰ, ਉਹ ਅੱਗੇ ਦੌੜੀ ਦੌੜੀ ਆਉਣ ਡਈ ਸੀ, ਕਿਤੇ ਡਿੱਗ ਗਈ ਆ।
ਤੇ ਡਿੱਗੀ ਤੇ ਫੇਰ ਕੀ ਹੋ ਗਿਆ?
ਤੇ ਮੈਂ ਉਹਨੂੰ ਪਹਿਲਾਂ ਕਹਿਣ ਡਈ ਵੀ ਹੌਲੀ ਹੌਲੀ ਚੱਲ, ਹੌਲੀ ਚੱਲ।
ਨਿਆਣਾ ਡਿੱਗ ਹੀ ਪੈਂਦਾ ਵਾ। ਆਹ ਵੀ ਨਿਆਣਾ ਡਿੱਗ ਹੀ ਪੈਂਦਾ ਵਾ, ਪਰ ਏਦਾਂ ਥੋੜਾ ਝਿੜਕੀਦਾ ਵਾ ਨਿਆਣੇ ਨੂੰ। ਪਿਆਰ ਨਾਲ ਤੂੰ ਠਾਲ ਇਹਨੂੰ, ਤੂੰ ਗਲ ਦੇ ਨਾਲ ਲਾ ਉਹਨੂੰ। ਚੱਲ ਕੋਈ ਨੀ ਪੁੱਤ, ਆ ਚੱਲੀਏ ਆਪਾਂ ਘਰ ਨੂੰ। ਪੁੱਤ ਮਤਰਈ ਤੇ ਮਤਰਈ ਹੁੰਦੀ ਨਾ, ਤੂੰ ਪੁੱਛਦੀ ਸੀ ਨਾ ਮਤਰਈ ਕੀ ਹੁੰਦੀ ਆ। ਇਸ ਤਰ੍ਹਾਂ ਪੁੱਤ ਆਪਣੀਆਂ ਮੰਮਾ ਜਿਹੜੀਆਂ ਉਹ ਤੇ ਰੱਬ ਤੇਰੇ ਕੋਲ ਲੈ ਗਿਆ ਵਾ, ਤੇ ਤੂੰ ਨਾ ਸਹੀ ਤੁਰਿਆ ਕਰ ਚੰਗਾ। ਕਿਤੇ ਸੱਟ ਤੇ ਨਹੀਂ ਲੱਗੀ, ਪੀੜ ਪਾੜ ਤੇ ਨਹੀਂ ਹੁੰਦੀ?
ਇੱਥੇ ਹੁੰਦੀ ਆ।
ਇੱਥੇ ਕਿਤੇ ਛਿੱਲੀ ਤੇ ਨਹੀਂ ਗਈ ਪੱਕੇ ਥਾਂ?
ਪਤਾ ਨਹੀਂ।
ਹਾਂ, ਆਏ ਅੰਦਰ ਜਾ ਕੇ ਆਪਾਂ ਵੇਹਨੇ ਆ।
ਵਾਕਈ ਮੈਂ ਤਾਂ ਮਤਰੇਈ ਆ ਨਾ ਫਿਰ। ਜੋ ਡਿੱਗੀ ਮੇਰੇ ਦਿਲ ਨੂੰ ਕੁਛ ਹੋਇਆ, ਮੈਂ ਤਾਂ ਉਹਨੂੰ ਝਿੜਕਿਆ। ਜੇ ਉਹਦੀ ਮਾਂ ਵੀ ਹੁੰਦੀ, ਉਹਨੇ ਵੀ ਇਦਾਂ ਹੀ ਕਹਿਣਾ ਸੀ ਵੀ ਤੂੰ ਨਾ ਤੇਜ਼ ਤੁਰ। ਕੀ ਮੈਂ ਉਹਨੂੰ ਝਿੜਕ ਨਹੀਂ ਸਕਦੀ? ਵਾਕਈ ਮੇਰੀ ਕਿਸਮਤ ਜਿਹੜੀ ਉਹ ਮਾੜੀ ਆ। ਜੇ ਮੈਨੂੰ ਰੱਬ ਨੇ ਧੀ ਪੁੱਤ ਦਿੱਤਾ ਹੁੰਦਾ, ਮੈਂ ਇੱਥੇ ਨਾ ਆਉਂਦੀ ਤੇ ਨਾ ਇਹਨਾਂ ਦੀਆਂ ਗੱਲਾਂ ਸੁਣਦੀ। ਮੈਂ ਤਾਂ ਕਦੀ ਉਹਨੂੰ ਸਮਝਿਆ ਹੀ ਨਹੀਂ ਕਿ ਕਿਸੇ ਦੀ ਹੋਰ ਦੀ ਕੁੜੀ ਆ।
ਠੀਕ ਹੀ ਰਿੰਪੀ ਮੈਨੂੰ ਆਂਦੀ ਸੀਗੀ ਵੀ ਓਹਲੇ ਹੋ ਕੇ ਤੇ ਚਾਚੀ ਆਸੇ ਪਾਸੇ ਵੇਖੀਂ, ਜੇ ਮੈਂ ਨਾ ਵੇਂਹਦੀ ਹੁੰਦੀ ਸਾਹਮਣੇ ਤਾਂ ਭਾਵੇਂ ਮੇਰੀ ਕੁੜੀ ਨੂੰ ਕੁੱਟ ਹੀ ਦਿੰਦੀ। ਚੁੱਪ ਕਰ, ਚੁੱਪ ਕਰ, ਚੁੱਪ।
ਮਾਤਾ ਬੜੀ ਗਰਮ ਆ, ਕੀ ਹੋਇਆ?
ਹੋਣਾ ਕੀ ਆ?
ਹਾਂ।
ਕੁੜੀ ਡਿੱਗ ਪਈ ਕਿਤੇ ਤੇ ਝਿੜਕਣ ਡਈ ਕੁੜੀ ਨੂੰ।
ਤੇ ਫਿਰ ਕੀ ਹੋਇਆ ਜੇ ਇਹਨੇ ਗਲਤੀ ਕੀਤੀ, ਉਹਦੇ ਚ ਗਲਤੀ ਤੇ ਝਿੜਕਣ ਡਈ ਹੋਵੇ ਇਹਨੂੰ।
ਆਏ ਪਿਆਰ ਦੇ ਨਾਲ ਉਹਨੂੰ ਠਾਲਦੀ, ਉਹਨੂੰ ਗਲ ਦੇ ਨਾਲ ਲਾਉਂਦੀ, ਇਹ ਥੋੜਾ ਵੀ ਝਿੜਕਣ ਹੀ ਡੈ ਪੈਣਾ ਹੈਗਾ। ਇੱਕ ਉਹਦੇ ਸੱਟ ਲੱਗੀ, ਇਹ ਨਹੀਂ ਵੇਖਿਆ ਵੀ ਸੱਟ ਲੱਗੀ ਆ ਤੇ ਉਹਨੂੰ ਝਿੜਕੀ ਗਈ ਬਸ। ਤੇ ਮੈਂ ਉਹ ਵੇਖ ਲਿਆ ਤੇ ਮੈਂ ਜਾ ਕੇ ਠਾਲੀ, ਗਲ ਦੇ ਨਾਲ ਲਾਈ।
ਇਹ ਤੇ ਸੈਰ ਕਰਨ ਗਈ ਆ, ਇਹ ਤੇ ਆਉਂਦਿਆਂ ਮੇਰੇ ਹਿਸਾਬ ਨਾਲ ਭੱਜ ਭੁੱਜ ਗਈ ਹੋਣੀ ਆ, ਇਹ ਡਿੱਗ ਪਈ ਹੋਣੀ ਆ ਇਹ।
ਨਿਆਣੀ ਆ, ਫਿਰ ਕੀ ਹੋ ਗਿਆ ਜੇ ਭੱਜੀ ਆ ਤੇ?
ਤੇ ਜੇ ਝਿੜਕ ਲਿਆ ਤਾਂ ਪਹਿਲੀ ਮਾਂ ਵੀ ਤੇ ਝਿੜਕਦੀ ਹੁੰਦੀ, ਫਿਰ ਕਿਉਂ ਝਿੜਕ ਲਿਆ ਤੇ?
ਝਿੜਕਦੀ ਹੁੰਦੀ, ਉਹ ਗਲ ਨਾਲ ਵੀ ਲਾਉਂਦੀ ਹੁੰਦੀ ਸੀ। ਉਹ ਤੇ ਐਉਂ ਫੜ ਕੇ ਉੱਠ ਤਾਂ ਐਉਂ ਕਰਨ ਡਈ, ਝੋਲਣ ਡਈ ਉਹਨੂੰ।
ਹੋਰ ਕਿੱਦਾਂ ਠਾਲਣਾ?
ਤੇ ਜਾ ਕੇ ਤੇ ਮੈਂ ਠਾਲੀ।
ਉਹ ਇੰਨਾ ਪਿਆਰ ਕਰਦੀ
ਤੇ ਗਲ ਦੇ ਨਾਲ ਲਾਈ।
ਉਹਨੇ ਵੀ ਗੱਲ ਤੇ ਤੂੰ ਨਾ ਤੂੰ ਹੁੰਦੀ ਤਾਂ ਉਹਨੇ ਵੀ ਗੱਲ ਨਾਲ ਲਾ ਹੀ ਲੈਣਾ ਸੀ। ਚਲੋ ਤੇਰਾ ਮੋਹ ਜ਼ਿਆਦਾ ਜਾਗ ਪਿਆ, ਦਾਦੀ ਆ ਤੂੰ।
ਆਹੋ, ਦਾਦੀ ਆ ਮੈਂ। ਮੇਰਾ ਤੇ ਫਿਰ ਖੂਨ ਹੋਇਆ, ਮੈਂ ਤੇ ਫਿਰ ਜਾਣਾ ਹੀ ਜਾਣਾ ਸੀ।
ਆਹੋ, ਐਵੇਂ ਏਡਾ ਨਹੀਂ ਕਹੀਦਾ ਹੁੰਦਾ, ਕੋਈ ਗੱਲ, ਬੜਾ ਪਿਆਰ ਕਰਦੀ ਐ ਨਾ।
ਪਿਆਰ ਤਾਂ ਮੈਂ ਵੇਹਨੀ ਆ ਕਰਦੀ ਆ, ਪਰ ਕੀਤਾ ਸਾਡੇ ਸਾਹਮਣੇ ਕਰਦੀ ਆ।
ਆਹ ਐਵੇਂ ਬਿਨਾਂ ਵਜ੍ਹਾ ਐਵੇਂ ਆਂਢੀਆਂ ਗੁਆਂਢੀਆਂ ਪਿੱਛੇ ਲਾ ਕੇ ਸ਼ੱਕ ਨਹੀਂ ਕਰੀਦਾ ਹੁੰਦਾ।
ਸ਼ੱਕ ਤੇ ਮੈਂ ਕਰਦੀ ਨਹੀਂ, ਮੈਂ ਤਾਂ ਤੈਨੂੰ ਵੀ ਆਨੀ ਆ ਵੀ ਬੜੀ ਸੋਹਣੀ ਆ, ਕੰਮ ਕਰਦੀ ਆ, ਸਭ ਕੁਝ ਕਰਦੀ ਆ, ਅਕਲ ਵਾਲੀ ਆ। ਤੇ ਪਰ ਨਿਆਣੇ ਨੂੰ ਤਾਂ ਨਾ ਇਸ ਤਰ੍ਹਾਂ ਝਿੜਕੇ, ਇਹ ਤਾਂ ਅੱਗੇ ਵਿਚਾਰੀ ਮਿੱਟਣ ਵਾ।
ਚੱਲ ਕੀ ਹੋਇਆ ਨੀ, ਕਿੱਦਾਂ ਡਿੱਗੀ ਤੂੰ?
ਮੈਂ ਉੱਥੋਂ ਭੱਜ ਕੇ ਆਉਂਦੀ ਸੀ, ਮੈਂ ਥੱਲੇ ਡਿੱਗ ਗਈ।
ਹਾਂ।
ਫਿਰ ਮੰਮਾ ਮੈਨੂੰ ਗੁੱਸੇ ਹੋਣ ਲੱਗ ਪਏ, ਫਿਰ ਇੱਥੇ ਵੀ ਵੇਖਿਆ ਕਿ ਸੱਟ ਲੱਗੀ ਕਿ ਨਹੀਂ।
ਤੇ ਮੰਮਾ ਨੇ ਗਲਤੀ ਵੀ ਭੱਜੀ ਕਿਉਂ? ਤੈਨੂੰ ਮੰਮਾ ਨੇ ਕਿਹਾ ਸੀ ਭੱਜਣ ਨੂੰ?
ਨਹੀਂ।
ਹਾਂ, ਉਹਨੇ ਰੋਕਿਆ ਨੀ ਵੀ ਨਹੀਂ ਭੱਜਣਾ?
ਉਹ ਮੈਂ ਗੱਲ ਹੀ ਨਹੀਂ ਸੁਣੀ, ਮੈਂ ਭੱਜ ਕੇ ਆ ਗਈ।
ਆਹ ਤਾਂ ਗਲਤੀ ਦੇ ਦੀ ਹੈ ਜਿਹੜੀ ਗੱਲ ਨਹੀਂ ਸੁਣੀ ਉਹ।
ਚੱਲ ਨਿਆਣੀ ਆ ਇਹ ਵੀ, ਅਜੇ ਕਿਹੜੀ ਇਹ ਹੈਗੀ ਆ, ਉਹ ਨੀ ਨਿਆਣੀ ਆ। ਨਿਆਣੇ ਭੱਜਦੇ ਹੁੰਦੇ, ਨਿਆਣਿਆਂ ਨੇ ਕੀ ਕਰਨਾ?
ਆਹ ਤਾਂ ਨਿਆਣੇ ਡਿੱਗ ਡਿੱਗ ਕੇ ਜਵਾਨ ਹੁੰਦੇ ਆ, ਕੋਈ ਗੱਲ ਨਹੀਂ।
ਪਰ ਵੇਖਣਾ ਤੇ ਚਾਹੀਦਾ ਨਾ ਨਿਆਣੇ ਨੂੰ।
ਕੋਈ ਗੱਲ ਨਹੀਂ, ਐਵੇਂ ਨਹੀਂ ਕਹੀਦਾ ਹੋਈਦਾ। ਆਹ ਨਿਆਣੇ ਡਿੱਗ ਡਿੱਗ ਕੇ ਜਵਾਨ ਹੁੰਦੇ ਆ। ਤੂੰ ਵੀ ਨਾ ਬਹੁਤਾ ਸ਼ੱਕ ਨਾ ਕਰਿਆ ਕਰ।
ਸ਼ੱਕ ਕੀ ਕਰਨਾ ਵਾ, ਮੇਰੇ ਕੋਲ ਨਹੀਂ ਵੇਖ ਕੇ ਜਰਿਆ ਜਾਂਦਾ।
ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਣਾ।
ਪੁੱਤ ਭੱਜਿਆ ਨਾ ਕਰ ਤੂੰ, ਚੰਗਾ?
ਹਾਂ, ਚੱਲ ਕੋਈ ਨਹੀਂ।
ਹਾਂ, ਸੱਟ ਲੱਗ ਜੂਗੀ। ਪੀੜ ਤੇ ਨਹੀਂ ਹੁੰਦੀ?
ਨਹੀਂ, ਹੁਣ ਨਹੀਂ ਹੁੰਦੀ।
ਲਾਵਾਂ ਉੱਤੇ ਕੋ?
ਨਹੀਂ, ਹੁਣ ਨਹੀਂ ਕੁਛ ਵੀ ਹੋਣ ਡਿਆ।
ਚੱਲ ਚੰਗਾ ਪੁੱਤ, ਨੱਠਿਆ ਨਾ ਕਰ, ਓਦਾਂ ਖੇਡਿਆ ਕਰ, ਚੰਗਾ?
ਠੀਕ ਆ।
ਹੂੰ, ਚੰਗਾ, ਤੂੰ ਉੱਠ ਕੇ ਨਾ ਲੰਮੀ ਪੈ ਜਾ ਹੁਣ।
ਠੀਕ ਆ।
ਜੇ ਪੀੜ ਹੋਊ ਤੇ ਮੈਨੂੰ ਦੱਸੀ, ਮੈਂ ਕਵਾਸੀ ਰੋਟੀ ਦਾ ਨਾ ਸੇਕ ਦਊਂਗੀ ਤੇ ਛੇਤੀ ਰਮਾਨ ਆ ਜਾਂਦਾ ਹੁੰਦਾ ਵਾ।
ਠੀਕ ਆ।
ਹਾਂ, ਚੰਗਾ ਮੇਰੀ ਧੀ, ਨਾ ਲੰਮੀ ਪੈ।
ਸਮਰੀਤ ਪੁੱਤ, ਮੇਰੇ ਨਾਲ ਉੱਧਰ ਆਣ ਕੇ ਨਾ ਗੱਲ ਸੁਣ, ਠੀਕ ਆ?
ਹਾਂਜੀ। ਠੀਕ।
ਜ਼ਿਆਦਾ ਤਾਂ ਨਹੀਂ ਪੀੜ ਹੁੰਦੀ ਮੇਰੀ ਧੀ ਦੇ?
ਨਹੀਂ, ਥੋੜੀ ਜਿਹੀ ਹੁੰਦੀ ਆ।
ਤੇ ਸਮਰੀਤ, ਏਦਾਂ ਪੁੱਤ ਥੋੜੀ ਦੌੜੀਦਾ ਹੁੰਦਾ ਵਾ। ਬੜੀ ਸੋਹਣੀ ਤੂੰ ਮੇਰੇ ਨਾਲ ਤੁਰ ਕੇ ਆਉਣ ਡਈ ਸੀਗੀ।
ਉਹ ਫਿਰ ਉੱਥੇ ਧੁੱਪ ਪੈਣ ਡਈ ਸੀ, ਮੈਂ ਕਿਹਾ ਭੱਜ ਕੇ ਚਲ ਜਾਂਦੀ ਆ।
ਤੇ ਵੇਖ, ਅੱਜ ਮੈਂ ਤੈਨੂੰ ਉਹ ਵੀ ਕਿਹਾ ਸੀ ਵੀ ਚੱਪਲਾਂ ਪਾ ਲਾ, ਇੱਕ ਤੂੰ ਏਡੀ ਨਾ ਉੱਚੀ ਜੁੱਤੀ ਪਾਈ ਆ ਹਨਾ।
ਨਹੀਂ, ਇਹਦੇ ਕਰਕੇ ਨਹੀਂ ਡਿੱਗੀ, ਉੱਥੇ ਪੱਥਰ ਸੀਗੀ ਤੇ ਉਹਦੇ ਨਾਲ ਪੈਰ ਅੜ ਗਿਆ ਏਦਾਂ।
ਤੇ ਜੇ ਪੁੱਤ ਜ਼ਿਆਦਾ ਸੱਟ ਲੱਗ ਜਾਂਦੀ ਫੇਰ? ਮੇਰਾ ਤਾਂ ਧੜਾਕਾ ਹੀ ਨਿਕਲ ਗਿਆ ਸੀਗਾ। ਮੈਨੂੰ ਸਮਝ ਹੀ ਨਹੀਂ ਲੱਗੀ ਵੀ ਮੈਂ ਤੈਨੂੰ ਝਿੜਕਣ ਲੱਗ ਪਈ।
ਮੇਰੇ ਮੰਮਾ ਵੀ ਝਿੜਕਦੇ ਹੁੰਦੇ ਸੀ ਜਦੋਂ ਮੈਂ ਡਿੱਗਦੀ ਹੁੰਦੀ ਸੀਗੀ।
ਝਿੜਕਦੇ ਹੁੰਦੇ ਸੀਗੇ?
ਹਾਂ।
ਪਰ ਏਦਾਂ ਨਾ ਮੇਰਾ ਪੁੱਤ ਦੌੜਿਆ ਕਰ, ਠੀਕ ਆ?
ਠੀਕ ਆ।
ਏਦਾਂ ਫਿਰ ਜ਼ਿਆਦਾ ਸੱਟ ਲੱਗ ਜਾਂਦੀ ਫੇਰ। ਚੱਲ ਹੁਣ ਤੇ ਝਰੀਟ ਹੀ ਆਈ ਆ, ਜ਼ਿਆਦਾ ਨਹੀਂ ਸੱਟ ਹੈਗੀ। ਠੀਕ ਆ? ਤੇ ਫਿਰ ਏਦਾਂ ਮੇਰੀ ਨਾ ਗੱਲ ਸੁਣ ਲਿਆ ਕਰ।
ਠੀਕ ਆ।
ਹੈਂ? ਚੱਲ, ਬੜੀ ਸਿਆਣੀ ਹੈ ਮਿੱਤੀ।
ਚੱਲ ਕੋਈ ਨਹੀਂ, ਫਿਰ ਖੇਡਣੀ ਪੀੜ ਨਹੀਂ ਨਾ ਹੁੰਦੀ ਪਈ ਜ਼ਿਆਦਾ?
ਹਾਂ, ਨਹੀਂ ਜ਼ਿਆਦਾ ਨਹੀਂ ਹੁੰਦੀ।
ਚੱਲ ਖੇਡ ਲਾ ਫਿਰ, ਜੀਵਨ ਨਾਲ ਚੱਲ ਜਾ ਖੇਡ ਲਾ।
ਠੀਕ ਆ।
ਤੇ ਦੌੜੀ ਨਾ ਹੁਣ, ਨਾ ਦੌੜੀ।
ਠੀਕ।
ਮੇਰੀ ਨਾ ਮਾੜੀ ਕਿਸਮਤ ਨਾ ਮੇਰਾ ਪਿੱਛਾ ਹੀ ਨਹੀਂ ਛੱਡਦੀ। ਮੈਨੂੰ ਬੜਾ ਦਿਲ ਨੂੰ ਕੁਛ ਹੋਇਆ ਸੀਗਾ ਜਦੋਂ ਸਮਰੀਤ ਡਿੱਗੀ ਤੇ ਮੈਨੂੰ ਸਮਝ ਹੀ ਨਹੀਂ ਆਈ ਤੇ ਮੈਂ ਉਹਨੂੰ ਝਿੜਕਣਾ ਸ਼ੁਰੂ ਕਰ ਦਿੱਤਾ। ਕਿ ਮੈਂ ਸਮਰੀਤ ਨੂੰ ਝਿੜਕ ਨਹੀਂ ਸਕਦੀ ਹੈਗੀ? ਕਹਿੰਦੀ ਮੇਰੀ ਮੰਮਾ ਵੀ ਝਿੜਕਦੀ ਹੁੰਦੀ ਸੀ। ਤੇ ਜੇ ਮੈਂ ਝਿੜਕ ਲਿਆ ਤਾਂ ਕੀ ਫਰਕ ਪੈ ਗਿਆ? ਉਹਦੀ ਗਲਤੀ ਤੋਂ ਹੀ ਕਿਹਾ ਸੀਗਾ ਵੀ ਨਾ ਦੌੜਿਆ ਕਰ ਏਦਾਂ। ਪਤਾ ਨਹੀਂ ਮੰਮੀ ਵੀ ਨਾ ਕਦੀ ਤੇ ਬੜੇ ਵਧੀਆ ਹੁੰਦੇ ਆ ਤੇ ਕਦੀ ਪਤਾ ਨਹੀਂ ਕਿਉਂ ਇੱਦਾਂ ਦੀਆਂ ਗੱਲਾਂ ਸੋਚਣ ਲੱਗ ਪੈਂਦੇ ਆ। ਮਤਰੇਈ ਮਤਰੇਈ ਕਰਦੇ ਰਹਿੰਦੇ ਆ। ਉਹ ਤਾਂ ਮੈਨੂੰ ਵੀ ਪਤਾ ਮੈਂ ਮਤਰੇਈ ਆ, ਪਰ ਦੱਸਣਾ ਜ਼ਰੂਰੀ ਹੁੰਦਾ ਵੀ ਇਹ ਮਤਰੇਈ ਆ? ਮੇਰੇ ਤਾਂ ਕਦੀ ਮਨ 'ਚ ਹੀ ਨਹੀਂ ਆਇਆ ਵੀ ਇਹ ਕਿਸੇ ਹੋਰ ਦੀ ਕੁੜੀ ਆ। ਮੈਨੂੰ ਤਾਂ ਆਪਣੀ ਲੱਗਦੀ ਆ।
ਰੋਟੀ ਬਣ ਗਈ?
ਰੋਟੀ ਪਕਾਉਣ ਵਾਲੀ ਆ।
ਅੱਛਾ।
ਹਾਂ।
ਉਹ ਲੇਡੀ ਹੋਇਆ ਰੋਟੀ ਦਾ ਹੈਂ।
ਉਹ ਸਮਰੀਤ ਕਹਿੰਦੀ ਸੈਰ ਕਰਕੇ ਆਈਏ ਤਾਂ ਫਿਰ ਮੈਂ ਉਹਦੇ ਨਾਲ ਚਲੇਗੀ।
ਹੂੰ।
ਹਾਂ।
ਕੀ ਗੱਲ, ਕਿੱਦਾਂ ਡਿੱਪੀ ਸਮਰੀਤ?
ਸਮਰੀਤ ਇੱਕ ਤਾਂ ਉਹਨੇ ਜੁੱਤੀ ਉੱਚੀ ਪਾਈ ਸੀਗੀ ਤੇ ਮੈਂ ਉਹਨੂੰ ਸਗੋਂ ਇੱਥੋਂ ਹੀ ਜਾਣ ਲੱਗਿਆ ਕਿਹਾ ਵੀ ਸਮਰੀਤ ਸੈਰ ਕਰਨ ਜਾਣਾ ਤੇ ਚੱਪਲਾਂ ਪਾ ਕੇ ਜਾ।
ਹੂੰ।
ਕਹਿੰਦੀ ਨਹੀਂ, ਮੈਂ ਉਹੀ ਪਾਉਣੀ ਆ।
ਹੂੰ।
ਸਾਨੂੰ ਬੜੀ ਸੋਹਣੀ ਗੱਲਾਂ ਕਰਦੀ ਪਈ ਸੀਗੀ ਤੇ ਅੱਗੋਂ ਦੌੜ ਆਈ।
ਅੱਛਾ।
ਤੇ ਉਹਨੇ ਮੈਨੂੰ ਤਾਂ ਕਹਿਣ ਦਾ ਮੌਕਾ ਹੀ ਨਾ ਦਿੱਤਾ ਉਹਨੇ ਵੀ ਨਾ ਦੌੜ। ਤੇ ਉਹ ਆਣ ਕੇ ਤੇ ਜਦੋਂ ਮੈਂ ਇੱਥੇ ਵੇਖਿਆ ਤੇ ਉਹ ਡਿੱਗ ਗਈ ਤੇ ਉਹਨੂੰ ਮੈਂ ਝਿੜਕ ਦਿੱਤਾ ਤੇ ਉਹਨੇ ਦੂਜਾ ਮੰਮੀ ਨੇ ਵੇਖ ਲਿਆ ਤੇ ਮੰਮੀ ਬੋਲਣ ਲੱਗ ਪਈ ਵੀ ਤੂੰ ਮਤਰੇਈ ਆ, ਤੂੰ ਤਾਂ ਝਿੜਕਦੀ ਆ।
ਨਹੀਂ ਮੰਮਾ, ਉਹਦੀ ਮਾਤਾ ਦੀ ਤੇ ਆਦਤ ਵਾ, ਕੋਈ ਗੱਲ ਨਹੀਂ, ਨਿਆਣੇ ਡਿੱਗਦੇ ਰਹਿੰਦੇ, ਕੋਈ ਡਿੱਗ ਡਿੱਗ ਕੇ ਜਵਾਨ ਹੁੰਦੇ ਸਾਰੇ।
ਨਹੀਂ, ਗਲਤੀ ਮੇਰੀ ਵੀ ਆ, ਮੈਂ ਐਵੇਂ ਝਿੜਕ ਛੱਡਿਆ, ਮੈਨੂੰ ਨਹੀਂ ਝਿੜਕਣਾ ਚਾਹੀਦਾ।
ਝਿੜਕਣਾ ਨਹੀਂ, ਜਦੋਂ ਬੱਚੇ ਨੇ ਤੁਹਾਨੂੰ ਝਿੜਕਣਾ ਹੀ ਹੈ, ਜਦੋਂ ਗਲਤੀ ਕਰਦਾ ਤਾਂ ਝਿੜਕਣਾ ਕਿਉਂ ਨਹੀਂ ਬੱਚੇ ਨੂੰ?
ਉੱਦਾਂ ਤਾਂ ਉਹ ਕਹਿੰਦੀ ਮੇਰੇ ਮੰਮਾ ਵੀ ਝਿੜਕਦੇ ਹੁੰਦੇ ਸੀਗੇ, ਪਰ ਪਤਾ ਨਹੀਂ ਮੇਰੇ ਦਿਲ ਨੂੰ ਕੁਛ ਹੋਇਆ ਤੇ ਮੈਂ ਤਾਂ ਕਰਕੇ ਝਿੜਕਤਾ ਵੀ ਜ਼ਿਆਦਾ ਸੱਟ ਨਾ ਲੱਗ ਗਈ ਹੋਵੇ।
ਉੱਦਾਂ ਹੀ ਜਿੱਥੇ ਪਿਆਰ ਹੋਏ ਉੱਥੇ ਝਿੜਕਣਾ ਹੁੰਦਾ ਵਾ, ਕਿਹੜੀ ਗੱਲ ਵਾ। ਮਾਤਾ ਤਾਂ ਉੱਦਾਂ ਹੀ ਗਰਮ ਸੁਭਾਅ ਵਾ, ਹੋ ਜਾਂਦੀ ਕਾਹਲੀ ਪੈ ਜਾਂਦੀ ਉਹਨੂੰ, ਕੋਈ ਗੱਲ ਨਹੀਂ, ਉਹਦਾ ਗੁੱਸਾ ਨਾ ਕਰਿਆ ਕਰੋ।
ਨਹੀਂ, ਗੁੱਸਾ ਤਾਂ ਨਹੀਂ ਮੈਂ ਕੀਤਾ, ਮੈਨੂੰ ਤੇ ਆਪ ਨੂੰ ਹੀ ਹੋਇਆ ਕਿ ਸ਼ਾਇਦ ਮੇਰਾ ਕੋਈ ਧੀ ਪੁੱਤ ਨਹੀਂ ਹੈਗਾ ਤਾਂ ਕਰਕੇ।
ਇਹ ਹੁਣ ਤੇਰੀ ਆ। ਕੋਈ
ਮੈਂ ਤੇ ਸਮਝਦੀ ਆ, ਪਰ ਹੋਰ ਨਹੀਂ ਨਾ ਕੋਈ ਸਮਝਦਾ। ਕਹਿੰਦੇ ਰਿੰਪੀ ਵੀ ਮੈਨੂੰ ਕਹਿੰਦੀ ਆ ਏਦਾਂ ਵੀ ਮਤਰੇਈ ਆ।
ਕੋਈ ਹੁਣ ਸਭ ਕਿੰਨਾ ਪਿਆਰ ਕਰ। ਉਹ ਤੇ ਐਵੇਂ ਗੁਆਂਢੀਆਂ ਪਿੱਛੇ ਲੱਗ ਜਾਂਦੀ ਮਾਤਾ, ਮਾਤਾ ਸਾਨੂੰ ਤਾਂ ਕੰਮ ਹੀ ਇਹਦਾ ਏਦਾਂ ਵਾ, ਤੂੰ ਉਹ ਮਾਤਾ ਦੀ ਗੱਲ ਦਿਲ ਤੇ ਨਾ ਲਾਇਆ ਕਰ ਬਸ।
ਜਦੋਂ ਕੋਈ ਕਹਿੰਦਾ ਦਿਲ ਤੇ ਤਾਂ ਫਿਰ ਲੱਗ ਹੀ ਜਾਂਦੀ ਆ ਜਦੋਂ।
ਨਹੀਂ ਨਹੀਂ, ਕੋਈ ਗੱਲ ਨੀ। ਨਿਆਣੇ ਜਿੱਥੇ ਝਿੜਕਣਾ ਨਹੀਂ ਪੈਂਦਾ, ਗਲਤੀ ਤੋਂ ਝਿੜਕਣਾ ਹੀ ਆ, ਫਿਰ ਵਿਗਾੜਨਾ ਥੋੜ੍ਹੀ ਆ। ਚੱਲ ਮਨ ਤੇ ਨਹੀਂ ਲਾਈਦੀ ਹੋਈ, ਚੱਲ ਪਕਾ ਫਿਰ ਰੋਟੀ, ਕੋਈ ਗੱਲ ਨਹੀਂ।
ਠੀਕ।
ਹਾਂ।
ਮਾਤਾ ਵੀ ਨਾ ਐਵੇਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਲੈ ਕੇ ਬਹਿ ਜਾਂਦੀ। ਇੰਨਾ ਪਿਆਰ ਕਰਦੀ ਹੈ ਕੁੜੀ ਨੂੰ ਇਹ। ਪਹਿਲੇ ਇਹਦੀ ਮਾਂ ਵੀ ਤਾਂ ਝਿੜਕੀ ਰਹਿੰਦੀ ਸੀ। ਜਦੋਂ ਆਪ ਝਿੜਕਦੀ ਆ ਉਦੋਂ ਵੇਂਹਦੀ ਨਹੀਂ ਕੋਈ ਝਟਕਣ ਲੱਗੀ ਤੇ ਜਦੋਂ ਸਮੱਤ ਬਖਸ਼ੇ ਮਾਤਾ ਪਰਮਾਤਮਾ।
ਤੇਰੇ ਸਿਰ ਵੀਟੀ ਆ ਗਈ ਓ। ਕਿੰਨੇ ਕਿਹਾ ਮੈਂ ਆਵੇ ਆ ਤੇਰੇ ਸਿਰ ਆਈ, ਚੱਲ ਜਾ ਰੋਜਾ, ਮੈਂ ਹੁਣੇ ਆਪਣੀ ਮੰਮੀ ਨੂੰ ਲੈ
ਓ ਜਾ ਚੱਲ ਚੱਲ ਆਇਆ।
ਹੁਣ ਕੀ ਆ ਵੀ?
ਕੇ ਆਣੀ।
ਹਾਂ, ਕੀ ਕੀ ਆ?
ਕੀ ਆ?
ਕੀ ਆ ਮੰਮੀ ਨੂੰ?
ਜਾ ਲੈ ਆ ਆਪਣੀ ਮੰਮੀ ਨੂੰ।
ਉਹ ਕਿਹੜਾ ਇਹਦੀ ਮੰਮੀ ਆ,
ਜੇ ਮਾਂ
ਆਹੋ ਮਾਂ ਵਾ ਮਤ
ਮਤਰੇਈ ਤੇ ਮਾਂ ਵਾ।
ਮੇਰੀ ਮੰਮੀ ਦੱਸਿਆ ਵੀ ਨੀ ਕਿੰਨਾ ਪਿਆਰ ਕਰਦੀ ਆ, ਹੁਣੇ ਲੈ ਕੇ ਆਇਆ ਮੈਂ ਮੰਮੀ ਨੂੰ।
ਹੋ ਨੀ ਜਾ ਲੈ ਕੇ ਆ।
ਹਾਂ ਜਾ, ਬਗਾਨੀਆਂ ਵੀ ਮਾਵਾਂ ਕਦੇ ਪਿਆਰ ਕਰਦੀਆਂ ਹੁੰਦੀਆਂ ਵਾ ਐਵੇਂ ਹੀ।
ਮੇਰੀ ਮੰਮਾ ਮੈਨੂੰ ਪਿਆਰ ਕਰਦੇ, ਮੈਂ ਗੱਲਾਂ ਚ ਆਦਾ।
ਓਏ ਐਵੇਂ ਅੰਦਰ ਬੰਦ ਕਰਕੇ ਨਾ ਕੁੱਟਦੀ ਓ।
ਹਾਂ, ਛਿੱਤਰ ਛਿੱਤਰ।
ਰੋਜਾ ਮੈਂ ਹੁਣੇ ਲੈ ਕੇ ਆਉਣੀ, ਜੇ ਮਾਂ ਦਾ ਦੁੱਧ ਪੀਤਾ ਨਾ ਇੱਥੇ ਖਲੋਤੇ ਰਹੋ, ਰੁਕ ਜਾ
ਹਾਂ
ਠੀਕ ਆ, ਠੀਕ ਆ।
ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਤੂੰ।
ਪੀਤਾ ਹੀ ਓ। ਰੋਕ ਤੇ ਇੱਥੇ ਖਲੋਤੇ ਹੀ ਓ, ਇੱਥੇ ਹੀ ਆਵਾਂਗੇ।
ਆਹੋ, ਤੈਨੂੰ ਅਸੀਂ ਦਾਦੇ ਆ ਸਹੀ ਤੂੰ।
ਐਵੇਂ।
ਕੀ ਹੋਇਆ ਸਮਰੀ, ਰੋਣ ਕਿਉਂ ਡਈ ਆ?
ਜੀਵਨ ਤੇ ਰਮਾਨ ਮੈਨੂੰ ਨਾ ਝੂਠੀ ਮੂਠੀ ਦੀ ਵਾਰੀ ਦੇਈ ਜਾਂਦੇ, ਕਹਿੰਦੇ ਤੇਰੇ ਸਿਰ ਵਾਰੀ ਆਈ ਆ।
ਤੇ ਤਾਂ ਕੀ ਹੋਇਆ? ਤੇ ਤੂੰ ਦੂਜਾ ਵਾਰੀ ਦੇ ਦਿੰਨੀ, ਉਹ ਵੀ ਤੇਰੇ ਵੀਰੇ ਹੀ ਆ।
ਨਹੀਂ, ਉਹ ਕਹਿੰਦੇ, ਮੈਂ ਕਿਹਾ ਮੈਂ ਆਪਣੀ ਮੰਮਾ ਨੂੰ ਸੱਦ ਕੇ ਲਿਆਉਣਾ, ਉਹ ਕਹਿੰਦੇ ਕਿ ਤੇਰੀ ਕਿਹੜੀ ਮੰਮੀ ਸੱਕੀ ਆ ਤੇ ਉਹਨਾਂ ਨੇ ਤੈਨੂੰ ਨਹੀਂ ਬਚਾਉਣ ਆਉਣਾ।
ਇਹ ਚ ਬਚਾਉਣ ਵਾਲੀ ਕਿਹੜੀ ਗੱਲ ਵਾ? ਇਹ ਤਾਂ ਖੇਡ ਵਾ, ਖੇਡ ਚ ਕਦੀ ਕਿਸੇ ਨੇ ਵਾਰੀ ਦੇਤੀ, ਕਦੀ ਕਿਸੇ ਨੇ ਵਾਰੀ ਦੇਤੀ।
ਉਹ ਤੇ ਝੂਠੀ ਮੂਠੀ ਦੀ ਵਾਰੀ ਮੈਨੂੰ ਕਹੀ ਜਾਂਦੇ ਨੇ, ਉਹ ਤੁਸੀਂ ਮੇਰੇ ਸਕੀ ਮੰਮਾ ਨਹੀਂ ਹੈਗੇ। ਉਹ ਕਹਿੰਦੇ ਉਹ ਕਿਹੜਾ ਤੇਰੇ ਸਕੀ ਮੰਮਾ ਵਾ।
ਜੇ ਉਹਨਾਂ ਦੇ ਗੱਲਾਂ ਦੇ ਵਿੱਚ ਨਹੀਂ ਆਈ, ਇਦਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ, ਠੀਕ ਆ? ਤੇ ਤੂੰ ਮੈਨੂੰ ਪਿਆਰ ਕਰਦੀ ਆ ਨਾ, ਤੇ ਮੈਂ ਵੀ ਤੈਨੂੰ ਪਿਆਰ ਕਰਦੀ ਆ।
ਹੂੰ।
ਆਪਾਂ ਨੂੰ ਕਿਸੇ ਨੂੰ ਦੱਸਣ ਦੀ ਥੋੜੀ ਜ਼ਰੂਰਤ ਆ।
ਪਰ ਉਹ ਵੀ ਕਹਿੰਦੇ ਕਿ ਉਹ ਤੈਨੂੰ ਪਿਆਰ ਹੀ ਨਹੀਂ ਕਰਦੇ।
ਏਦਾਂ ਥੋੜੀ ਆ, ਪਿਆਰ ਤਾਂ ਤੈਨੂੰ ਮੈਂ ਕਰਦੀ ਆ, ਠੀਕ ਆ? ਤੇ ਪਰ
ਤੁਸੀਂ ਆਓ ਨਾਲ ਉਹਨਾਂ ਨੂੰ ਦੱਸੋ ਕਿ
ਨਹੀਂ, ਏਦਾਂ ਨਹੀਂ, ਪਰ ਲੜਨ ਨਿਆਣਿਆਂ ਪਿੱਛੇ ਥੋੜੀ ਲੜਨ ਜਾਈਦਾ ਹੁੰਦਾ। ਮੰਮੀਆਂ ਥੋੜੀ ਚੰਗੀਆਂ ਲੱਗਦੀਆਂ ਆ ਬੱਚਿਆਂ ਦੇ ਪਿੱਛੇ ਲੜਦੀਆਂ।
ਪਰ ਉਦਾਂ ਲੜਾਈ ਕਰਦੇ ਰਹਿੰਦੇ ਮੇਰੇ ਨਾਲ ਹਰ ਵਾਰੀ।
ਉਹ ਖੇਡਣਾ ਤਾਂ ਤੂੰ ਉਹਨਾਂ ਨਾਲ ਹੀ ਆ। ਫਿਰ ਜੇ ਆਪਾਂ ਹੁਣ ਮੈਂ ਜਾ ਕੇ ਉਹਦੇ ਉਹਨਾਂ ਨੂੰ ਕਹੂੰਗੀ, ਫਿਰ ਉਹ ਤੇਰੇ ਨਾਲ ਖੇਡਣਗੇ ਨਾ, ਉਹਨਾਂ ਦੀਆਂ ਮੰਮੀਆਂ ਰੋਕ ਲੈਣਗੀਆਂ ਵੀ ਨਹੀਂ ਖੇਡਣਾ, ਹਨਾ?
ਉਹ ਤੇ ਮੇਰੇ ਮੰਮਾ ਵੀ ਪਹਿਲਾਂ ਕਹਿੰਦੇ, ਉਹ ਤੇ ਗੁੱਸੇ ਹੋ ਕੇ ਆਉਂਦੇ ਸੀਗੇ।
ਤੁਸੀਂ ਫਿਰ ਖੇਡਣਾ ਕਿੰਨਾ? ਜੇ ਮੈਂ ਮਾਂ ਨਾਲ ਲੜ ਆਉਂਗੀ ਤੇ ਖੇਡਣਾ ਕਿੰਨਾ ਵਾ? ਠੀਕ ਆ।
ਮੈਂ ਪਾਠ ਕਰਨ ਡਈ, ਸੁਣ ਡਈ ਸਭ ਕੁਝ, ਤੇ ਤੂੰ ਜਾਨੀ ਓ ਤੇ ਉਹਨਾਂ ਨੂੰ ਆਖ ਕੇ ਆਉਂਦੀ ਓ। ਇਹਦੀ ਮਾਂ ਪਤਾ ਉਸੇ ਵੇਲੇ ਲਾਹ ਪਾ ਕਰ ਆਉਂਦੀ ਹੁੰਦੀ ਸੀ ਜਾ।
ਤੇ ਮੰਮੀ, ਨਿਆਣਿਆਂ ਪਿੱਛੇ ਕੀ ਲੜਨਾ ਹੁੰਦਾ ਵਾ? ਨਿਆਣੇ ਤਾਂ ਹੁਣੇ ਖੇਡਣ, ਉਸੇ ਇੱਕ ਥਾਂ ਖੇਡਣ ਲੱਗ ਪੈਣਾ ਵਾ।
ਤੇ ਹੈ ਤੇ ਠੀਕ ਵਾ, ਤੇ ਕੁੜੀ ਨੂੰ ਮਾਰਿਆ ਵਾ। ਉਹ ਕਿਤੇ ਕੁੜੀ ਨੂੰ ਤਿੰਨਾਂ ਘਰਾਂ ਦੇ ਵਿੱਚ ਹੱਥ ਨਹੀਂ ਲਾਉਣ ਦਿੰਦੀ ਹੁੰਦੀ।
ਨਹੀਂ ਮਾਰਿਆ ਤੇ ਨਹੀਂ, ਔਖੇ ਵਾਰੀ ਤੋਂ ਹੀ ਲੜ ਕੇ ਆਏ ਆ, ਵਾਰੀ ਤੋਂ ਹੀ ਲੜ ਕੇ ਆਏ ਆ।
ਤੇ ਤੂੰ ਜਾਣਾ ਤੇ ਤੂੰ ਝਿੜਕ ਕੇ ਤੇ ਆਉਣਾ। ਨਿਆਣਿਆਂ ਨੂੰ ਝਿੜਕਣਾ ਹੈਗਾ।
ਤੇ ਫਿਰ ਉਹਨਾਂ ਦੀ ਮੰਮੀ ਇਹਨੂੰ ਝਿੜਕਣਗੇ, ਫਿਰ ਆਪਾਂ ਨੂੰ ਗੁੱਸਾ ਨਹੀਂ ਆਊਗਾ?
ਨਹੀਂ ਗੁੱਸਾ ਆਉਂਦਾ।
ਏਦਾਂ ਤੇ ਫਿਰ ਲੜਾਈ ਵੱਧ ਜਾਣੀ, ਕਹਿੰਦੇ ਲੜਾਈ ਤੇ ਕੱਚੀ ਲੱਸੀ ਜਿੰਨੀ ਮਰਜ਼ੀ ਵਧਾ ਲਓ।
ਉਹ ਉਸੇ ਵੇਲੇ ਘਰ ਪੂਰਾ ਕਰ ਆਉਂਦੀ ਹੁੰਦੀ ਸੀ ਉਹਨਾਂ ਦਾ, ਨਿਆਣਿਆਂ ਦਾ ਵੀ ਤੇ ਘਰਦਿਆਂ ਦਾ। ਉਹਨੇ ਕਦੀ ਇਹਨੂੰ ਹੱਥ ਨਹੀਂ ਸੀ ਲਾਉਣ ਦਿੱਤਾ ਕੁੜੀ ਨੂੰ, ਤੇ ਹੁਣ ਵੇ ਕੁੜੀ ਹੋ ਗਈ ਆ ਵਾਧੂ।
ਵਾਧੂ ਕਿੱਥੇ ਹੋਈ ਆ? ਅਸੀਂ ਵਾਧੂ ਕੀਤੀ ਨਹੀਂ ਆ।
ਚੱਲ ਚੁੱਪ ਕਰ, ਚੁੱਪ ਕਰ।
ਤੁਹਾਨੂੰ ਲੱਗਦਾ ਕਿ ਵਾਧੂ ਹੋਈ ਆ।
ਚੱਲ ਹਾਂ, ਮੈਂ ਪੁੱਛਦੀ ਆ ਭਲਾ, ਮੈਂ ਜੋ ਪਤਾ ਹੈਗੀ ਆ। ਹੈ ਕੋਈ ਗੱਲ ਨਹੀਂ, ਰੋਣਾ ਨੀਗਾ ਤੂੰ। ਚੱਲ ਚੱਲੀਏ, ਚੱਲ ਮੈਂ ਪੁੱਛ ਕੇ ਆਉਂਦੀ ਨਾਲੇ ਨਿਆਣਿਆਂ ਨੂੰ।
ਮੰਮੀ ਏਦਾਂ ਨਹੀਂ ਜਾਈਦਾ ਹੁੰਦਾ, ਨਿਆਣੇ ਪਿੱਛੇ ਨਹੀਂ ਲੜੀਦਾ।
ਨਹੀਂ ਲੜੀਦਾ, ਮੈਂ ਉਹਨਾਂ ਨੂੰ ਕੀ ਆਖ ਦੇਣਾ ਵਾ? ਇਹੋ ਹੀ ਆਖੂੰਗੀ ਨਾ ਵੀ ਨਹੀਂ ਲੜੀਦਾ, ਇਹਨੂੰ ਨਾ ਆਖਿਆ ਕਰੋ। ਸਕੀ ਮਾਂ ਨੀ ਗੀ, ਸਕੀ ਮਾਂ ਨੀ। ਨਿਆਣੇ ਦਾ ਪਤਾ ਕਿੰਨਾ ਦਿਲ ਛੋਟਾ ਹੁੰਦਾ ਵਾ।
ਲੋਕਾਂ ਦੇ ਕਹਿਣ ਦੀ ਕਿਹੜੀ ਗੱਲ ਆ, ਲੋਕੀ ਤਾਂ ਕਹਿੰਦੇ ਹੀ ਹੁੰਦੇ ਆ।
ਤੇ ਮੈਂ ਨਿਆਣਿਆਂ ਨੂੰ ਆਖੂ ਵੀ ਨਿਆਣਿਓ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹਾਂ ਗੱਲ ਆਂਦਿਆਂ ਨੂੰ? ਮਾਂ ਹੀ ਆ ਉਹਦੀ। ਜੇ ਰੱਬ ਨੇ ਨਹੀਂ ਰਹਿਣ ਦਿੱਤੀ ਤੇ ਇਹ ਵੀ ਹੁਣ ਮਾਂ ਹੀ ਆ। ਲੈ ਇੱਥੇ ਤਾਂ ਕੋਈ ਨਿਆਣਾ ਵੀ ਨਹੀਂਗਾ। ਉਰੇ ਆਵੇ ਤੂੰ, ਤੇਰੀਆਂ ਜੁੰਡੀ ਜੀ ਪਵਾਵਾਂ ਮੈਂ ਫੜ ਕੇ। ਤੂੰ ਕੁੜੀ ਨੂੰ ਮਾਰ ਕੇ ਤੇ ਇਹਨਾਂ ਨੂੰ ਘਲਾਤਾ ਵਾ।
ਆਂਟੀ, ਤੈਨੂੰ ਕੀ ਪਤਾ, ਜੀਵਨ ਨੇ ਮੈਨੂੰ ਵੀ ਮਾਰਿਆ ਆ। ਆਪਾਂ ਖੇਡ ਗਏ, ਆਪਾਂ ਓਦਾਂ ਆਪਾਂ ਨੀ ਖੇਡਣਾ ਜੀਵਨ ਹੈ ਨਹੀਂ, ਗੰਦਾ ਹੀ ਹੈ ਜੀਵਨ।
ਲੈ ਇਹ ਵੀ ਰੋਣ ਡਿਆ ਵਾ। ਜੀਵਨ ਨੂੰ ਤੇ ਮੈਂ ਮੱਤ ਦਊਂਗੀ। ਹੁਣ ਆਪਣੇ ਘਰ ਜਾ ਕੇ ਤੇ ਵੜ ਗਿਆ ਵਾ।
ਜੀਵਨ ਨੂੰ ਤੇ ਆਪਾਂ ਦੱਸਾਂਗੇ ਨਾ ਸਵੇਰੇ। ਹੂੰ।
ਬਾਹਰ ਨਿਕਲੂਗਾ ਹੀ ਨਾ ਗੇਟੋਂ। ਤੇ ਇਹ ਐਡੀ ਸੁੱਚੀ ਬਣੀ ਸੀਗੀ। ਚੱਲ ਕੁੜੀ ਦਾ ਵੀ ਦਿਲ ਠੰਡਾ ਹੋ ਗਿਆ ਵੀ ਚੱਲ ਮੇਰੀ ਦਾਦੀ ਆਈ ਆ ਪੁੱਛਣ। ਤੇ ਨਿਕਲ ਲੈਣ ਦੇ ਹੁਣ, ਚੱਲ ਮੈਂ ਸੈਰ ਘੜੀ ਕਰ ਆਉਣੀ ਆ। ਤੇ ਨਿਕਲੂਗਾ ਹੀ ਨਾ ਬਾਹਰ। ਜੀਵਨ ਨੇ ਤੇ ਉਹ ਹੀ ਲਹੂ ਪੀਤਾ ਵਾ, ਸਿਆਣਾ ਹੈਗਾ ਵਾ, ਗੱਲ ਹੀ ਨਹੀਂ ਚੱਜ ਦੀ ਕਰਦਾ ਤੇ ਨਿਆਣੇ ਨਾਲ। ਗੱਲ ਸੁਣ ਮੇਰੀ, ਤੂੰ ਕੀ ਪਖੰਡ ਬਣਾਇਆ ਵਾ?
ਪੰਗਾ ਪੈ ਗਿਆ।
ਕੁੜੀ ਨੂੰ ਮਤਈ ਮਤਈ ਕਰਦਾ ਰਹਿਣਾ ਵਾ ਤੂੰ।
ਮੈਂ ਕੀ?
ਤੈਨੂੰ ਕੀ ਪਤਾ ਮਤਈ ਕੀ ਹੁੰਦੀ ਆ? ਉਹਦੀ ਮਾਂ ਵਾ ਉਹ।
ਮੈਂ ਨਹੀਂ, ਨਹੀਂ ਦਾਦੀ, ਮੈਂ ਨਹੀਂ ਗਿਆ ਸੀ, ਉਹ ਸ਼ਾਇਦ ਅਰਮਾਨ ਕਹਿਣ ਡਿਆ ਸੀ।
ਰਮਾਨ ਆਂਦਾ ਵਾ, ਜੀਵਨ ਆਂਦਾ ਹੈਗਾ।
ਉਹ ਮੈਂ ਨਹੀਂ ਗਿਆ ਉਹਨੂੰ।
ਐਵੇਂ ਵਿਚਾਰੀ ਉਹ ਰੋਂਦੀ ਘਰ ਨੂੰ ਤੁਸੀਂ ਘਲਾਤੀ। ਜੇ ਉਹਨਾਂ ਖੇਡਣਾ ਹੁੰਦਾ ਤੇ ਖੇਡਿਆ ਕਰੋ, ਜੇ ਨਹੀਂ ਖੇਡਣਾ ਹੁੰਦਾ ਤਾਂ ਨਾ ਖੇਡਿਆ ਕਰੋ। ਤਾਂ ਮੁੜ ਕੇ ਇਹ ਗੱਲ ਨਹੀਂ ਮੇਰੀ ਪੋਤੀ ਨੂੰ ਆਖਣੀ।
ਨਹੀਂ ਆਏ।
ਮੈਂ ਤਾਂ ਵੇਖਣ ਡਈ ਤੇ ਤੂੰ ਭੱਜ ਕੇ ਅੰਦਰ ਵੜ ਗਿਆ, ਤੇ ਹੁਣ ਤੂੰ ਨਾਂ ਉਹਦਾ ਲਾ ਦਿੱਤਾ ਨਿਆਣੇ ਦਾ। ਉਹ ਤਾਂ ਇਕੱਠੇ ਆਂਦੇ ਸਾਨੂੰ ਵੀ ਜੀਵਨ ਨੇ ਕੁੱਟਿਆ, ਮੈਨੂੰ ਵੀ।
ਮੈਂ ਨਹੀਂ ਉਹਨੂੰ ਕੁੱਟਿਆ ਕਾਟਿਆ।
ਉਹ ਵੀ ਰੋਂਦਾ ਜਾਣ ਡਿਆ ਹੈਗਾ।
ਉਹ ਓਦਾਂ ਹੀ ਰੋਂਦਾ ਵਾ ਉਹਨੂੰ ਉਹਨੂੰ ਮੈਂ।
ਤੂੰ ਤੂੰ ਸਿਆਣਾ ਵਾ ਵਿੱਚ ਤੇ ਨਾ ਏਦਾਂ ਕਰਿਆ ਕਰ।
ਠੀਕ।
ਆਹੋ, ਤੇ ਜੇ ਮੁੜ ਕੇ ਮੇਰੀ ਪੋਤੀ ਨੂੰ ਇਹ ਗੱਲ ਆਖੀ ਤੇ ਵੇਖੀ।
ਠੀਕ।
ਸਿਆਣਾ ਬਣ। ਹੱਦ ਹੋ ਗਈ ਆ ਤੇਰੇ ਵਾਲੀ। ਸਤਿ ਸ੍ਰੀ ਅਕਾਲ।
ਕੀ ਗੱਲ ਹੋਈ ਜੇ?
ਗੱਲ।